ਇਸ ਮੁੰਡੇ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ। ਰਾਜਸਥਾਨ ਦਾ ਇਹ ਮੁੰਡਾ ਆ ਅਤੇ ਇਸ ਸਮੇਂ ਸਿੰਗਾਪੁਰ ਦੇ ਵਿੱਚ ਰਹਿੰਦਾ ਆ। ਇਸ ਮੁੰਡੇ ਨੇ ਇੱਕ ਵੀਡੀਓ ਪਾਈ ਆ ਸਿੰਗਾਪੁਰ ਤੋਂ ਗੁਰਦੁਆਰਾ ਸਾਹਿਬ ਦੀ ਅਤੇ ਇੱਕ ਬਹੁਤ ਵੱਡੀ ਗੱਲ ਕਹੀ ਆ। ਇੱਕ ਵਾਰੀ ਇਸ ਦੀ ਵੀਡੀਓ ਦੇਖੋ। ਠੀਕ ਆ। ਗ੍ਰਾਮ ਰਾਮ ਸਰਾਨੇ ਅੱਜ ਵੀ ਮਲੇਸ਼ੀਆ ਘੁੰਮਣਾ ਡਾ ਜਦ ਵੀ ਇਹਨੇ ਘੁੰਮਤਾ-ਘੁੰਮਤਾ ਇਹਨੇ ਜਾਣ ਅਗਰੇ ਇੱਕ ਮੰਦਿਰ ਦੇ ਖਣਜਵਾ ਜਦ ਅੱਗੇ ਵਿੱਚ ਮਾਪਾ ਨੇ ਆਪਣੇ ਇੰਡੀਆ ਦੀ ਯਾਦ ਆ ਗਈ। ਗੁਰਦੁਆਰਾ ਸਾਹਿਬ ਦੇ ਸਿਓ ਬਈ ਉਹ ਦੇਖੋ ਤੇ ਸਿੱਖ ਲੋਕਾਂ ਕੋ ਝੰਡਾ ਘੜਡੋ ਬੈਰਾਜ ਕਰੇਗਾ ਖਾਲਸਾ ਇਆਂ ਰਾਜ ਕਰੇਗਾ ਇਹ ਮੁਸਲਿਮ ਕੰਟਰੀ ਹੋਣਗੇ ਬਾਅਦੂਦ ਬੇਟਾ ਆਪਣੀ ਗੁਰਦੁਆਰਾ ਮਿਲਿਓ ਹੈ ਅਰ ਆਪਣੇ ਇੰਡੀਆ ਮੈਂ ਇੰਡੀਆ ਮੈਂ ਮੰਦਿਰ ਤੜਵਾਣ ਦੀ ਸੋਚ ਹੈ ਕੋਈ ਬਣਾਉਣ ਦੀ ਸੋਚ ਹੈ ਅਰ ਰੱਡਾ ਭਗਵਾਨ ਦੀ ਜਮਾ ਗੁਰਵਾਣੀ ਮੇਂ ਕੜਾ ਕਰਦੋ ਲਿਖੜ ਦੇਖ ਗਏ ਡਾ ਜਿਗਾ ਗਿਆਨੀ ਲੋਕਾਂ ਕੈ ਰਾਜ ਕਰੇਗਾ ਖਾਲਸਾ ਤੋ ਖਾਲਸਾ ਰਾਜ ਕਰੇ ਰੀਅਲ ਮੇਂ ਰਾਜ ਕਰੇ ਵਸਤੂ ਮਾਨਣਾ ਪੜਸੀ ਇੱਕ ਮਾਤਰ ਸਿੱਖ ਸਮਾਜ ਹੈ ਜਿਗੋ ਸੇਵਾ ਇੱਤੀ ਕਰ ਸਕੈ ਤਾ ਲੋਗਾਂ ਨੇ ਲੰਗਰ ਜਾਂ ਖਾਣ ਪਾਣੀ ਖਾਸ ਕਰਕੇ ਬਈ ਮਾਨ ਨੂੰ ਪਰਸੀ ਸਿੱਖ ਲੋਗਾਂ ਨੂੰ ਸਾਰਾ ਵੀ ਲਾਈਕ ਐਂਡ ਕਮੈਂਟ ਸਾਰਾ ਸ਼ੇਅਰ ਕਰੋ ਟਿਕਾ ਕੇ ਸ਼ੇਅਰ ਕਰੋ ਇਹ ਵੀਡੀਓ ਨੇ ਮੈਂ ਡਾਊਨ ਠੋਕੇ ਗਏ ਇਸ ਨੂੰ ਇੱਕ ਮੱਤਰ ਸਿੱਖ ਸਮਾਜ ਦੇ ਕੋ ਆਪਣੀ ਪੂਰੀ ਇੰਡੀਆ ਦੀ ਜਿੱਤੀ ਭੁੱਖ ਮਰੀ ਇਹਨਾਂ ਦੂਰ ਕਰ ਸਕੇ ਸਵਾ ਸ ਕਰੋੜ ਨੇ ਰੋਟੀ ਖਵਾਸ ਕੇ ਮਾਨ ਨੂੰ ਪਰਸੀ ਬਈ ਸ਼ੇਅਰ ਕਰੋ ਸਾਰਾ ਵੀ ਸਾਰਾ ਸਾਰਾ ਸ਼ੇਅਰ ਕਰੋ ਸਾਰਾ ਬਹੁਤ ਵੱਡੀ ਗੱਲ ਆਖੀ ਐ ਇਸ ਵੀਰ ਨੇ ਕਿਹਾ ਵੀ ਸਿੱਖ ਸਮਾਜ ਰਾਜ ਕਰ ਰਿਹਾ ਆ ਰਾਜ ਕਰੇਗਾ ਖਾਲਸਾ ਗੁਰਬਾਣੀ ਦੇ ਵਿੱਚ ਲਾਈਨਾਂ ਤਾਂ ਕੁਝ ਲੋਗ ਉਸ ਬਾਰੇ ਗਲਤ ਸੋਚਦੇ ਨੇ ਤਾਂ ਇਹ ਆ ਅਸਲੀ ਉਸ ਦਾ ਉਦਾਹਰਣ ਵੀ ਸਿੱਖ ਰਾਜ ਚੱਲ ਰਿਹਾ ਹੈ ਰਾਜ ਸਿੱਖ ਕਰ ਰਹੇ ਨੇ ਖਾਲਸਾ ਰਾਜ ਕਰ ਰਿਹਾ ਹੈ ਕਹਿੰਦਾ ਵੀ ਅਸੀਂ ਸਾਰੇ ਸਮਾਜ ਦੇ ਲੋਕੀ ਸਾਰੇ ਦੇਸ਼ਾਂ ਦੇ ਲੋਕੀ ਬੰਗਲਾਦੇਸ਼ ਪਾਕਿਸਤਾਨ ਸਿੰਗਾਪੁਰ ਤੇ ਹੋਰ ਵੀ ਸਾਰੇ ਏ ਟੂ ਜ਼ेड ਧਰਮਾਂ ਦੇ ਲੋਕ ਗੁਰਦੁਆਰਾ ਸਾਹਿਬ ਵਿੱਚ ਜਾਂਦੇ ਨੇ ਸਿੰਗਾਪੁਰ ਚ ਤੇ ਪੂਰੇ ਭਾਰਤ ਨੂੰ 140 50 ਕਰੋੜ ਲੋਕਾਂ ਨੂੰ ਇਕੱਲੇ ਸਿੱਖ ਲੋਕ ਖਾਣਾ ਖਵਾ ਸਕਦੇ ਨੇ ਕੋਈ ਵੀ ਭੁੱਖਾ ਨਹੀਂ ਸੌਣ ਦਿੰਦੇ ਇਸੇ ਕਰਕੇ ਇੱਥੇ ਇਹ ਕਹਿਣਾ ਗਲਤ ਨਹੀਂ ਵੀ ਰਾਜ ਕਰੇਗਾ ਖਾਲਸਾ ਕਿਉਂਕਿ ਖਾਲਸਾ ਰਾਜ ਕਰ ਰਿਹਾ ਹੈ ਤੇ ਬਾਕੀ ਵੀਰ ਨੇ ਕੁਝ ਗੱਲਾਂ ਆਪਣੀ ਲੈਂਗੁਏਜ ਦੇ ਵਿੱਚ ਕਹੀਆਂ ਨੇ ਤਾਂ ਉਹ ਸਮਝ ਨਹੀਂ ਆਈ ਜੇ ਕਿਸੇ ਨੂੰ ਸਮਝ ਦੇ ਵਿੱਚ ਆਈ ਤਾਂ ਕਮੈਂਟ ਜਰੂਰ ਕਰਿਓ ਬਾਕੀ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ